ਅੱਜ ਆਏ ਆ ਪਿੰਡ ਤਖਤੂਪੁਰਾ ਸਾਹਿਬ, ਜਿੱਥੇ ਹੈ ਆਪਣੇ ਡੈਡੀ ਹੁਣਾਂ ਦੇ ਨਾਨਕੇ ਤੇ ਚਾਚੇ ਮੇਜਰ ਚਾਚੇ ਤੇ ਮੱਖਣ ਚਾਚੇ ਹੁਣਾਂ ਨਾਲ ਬਹੁਤ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਪਿਆਰ ਆ।
ਸਤਿ ਸ੍ਰੀ ਅਕਾਲ ਬਈ।
ਤੇ ਅੱਜ ਇਹਨਾਂ ਦੀ ਖੇਤੀਬਾੜੀ ਬਾਰੇ ਦਿਖਾਉਣ ਆਇਆ। ਜੱਸੀ ਤਖਤੂਪੁਰਾ ਤੇ ਲਾਭਾ ਗਗਨਾ ਤੇ ਜੀਤੇ ਹੁਣੀ, ਜਿਨ੍ਹਾਂ ਨਾਲ ਮੁੱਢ ਤੋਂ ਹੀ ਬੜਾ ਪਿਆਰ ਰਿਹਾ। ਅੱਜ ਇਹਨਾਂ ਦੇ ਆਪਾਂ ਡ੍ਰਿਪ ਡ੍ਰਿਪ ਸਿਸਟਮ ਲਾਇਆ ਹੈ ਨਾ ਚਾਚਾ?
ਹਾਂ, ਡ੍ਰਿਪ ਸਿਸਟਮ ਚੱਲਦਾ ਬਈ।
ਆ ਮਾੜਾ ਤੇਰੇ ਮੈਕ ਲਾ ਦਈਏ ਯਾਰ, ਇੱਕ ਮਿੰਟ ਗੱਲਾਂ ਕਰ ਗਏ ਆਪਾਂ ਇਹਦੇ ਨਾਲ। ਲੈ ਬਈ, ਇਹ ਚਿਰ ਤੋਂ ਹੀ ਲਾਉਂਦੇ ਆ ਆਲੂ, ਆਪਾਂ ਤਾਂ ਛੋਟੀ ਖੇਤੀ ਵਾਲੇ ਆ। ਤੇ ਇਹਨਾਂ ਨੇ ਹੁਣ ਆ ਫੁਹਾਰਿਆਂ ਫੂਰਿਆਂ ਵਾਲਾ ਸਿਸਟਮ ਲਾਇਆ, ਮੈਨੂੰ ਬੜਾ ਪਸੰਦ ਲੱਗਿਆ। ਇੱਕ ਦਿਨ ਫੋਨ ਆਇਆ, ਚਾਚਾ ਕਹਿੰਦਾ ਜਿੱਦੇ ਆਪਾਂ ਲਾਏ ਚਲਾਏ ਆਪਾਂ ਦਿਖਾਵਾਂਗੇ। ਅੱਜ ਆਏ ਆ ਬਈ, ਤੇ ਆਹ ਦੱਸ ਬਈ ਚਾਚਾ ਇਹਨਾਂ ਬਾਰੇ ਆਪਾਂ ਨੂੰ।
ਇਹ ਚੈਨੇ ਆਪਣੇ ਪੈਪਸੀ ਕੰਪਨੀ ਦੇ ਆਲੂ ਆ।
ਹਾਂਜੀ ਹਾਂਜੀ, ਪੈਪਸੀ ਕੰਪਨੀ ਦੇ।
ਚਿਰ ਤੋਂ ਹੀ ਆਪਾਂ ਪੈਪਸੀ ਕੰਪਨੀ ਨਾਲ ਜੁੜੇ ਆਏ ਆ, ਤੇ ਉਹਨਾਂ ਨੇ ਇਹ ਆਪਾਂ ਨੂੰ ਡ੍ਰਿਪ ਸਿਸਟਮ ਲਵਾ ਕੇ ਦਿੱਤਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਬਹੁਤ ਵਧੀਆ ਫਾਇਦਾ ਕੇਰਾਂ ਇਹਦੀ ਫਿਟਿੰਗ ਕਰਨ ਦਾ ਸਿਰਫ ਆਪਾਂ ਨੂੰ ਖੇਚਲ ਆ, ਤੇ ਬਾਅਦ ਦੇ ਵਿੱਚ ਤਾਂ ਕਹਿ ਲਾ ਵੀ ਤੂੰ ਬੂਟ ਜਰਾਬਾਂ ਪਾ ਕੇ ਵੀ ਪਾਣੀ ਲਾ ਸਕਦਾ ਆਲੂਆਂ ਨੂੰ, ਸੌਖਾ ਗਾ।
ਹਾਂਜੀ, ਠੀਕ ਹੈ ਠੀਕ ਹੈ ਚਾਚਾ, ਸ- ਸੌਖਾ ਹੋ ਜਾਂਦਾ।
ਮਤਲਬ ਤੂੰ ਜਦੋਂ ਦੇਖਣਾ ਘੰਟਾ ਦੋ ਘੰਟੇ ਲਾਈਨ ਚਲਾਉਣੀ ਆ, ਜਦੋਂ ਤੈਨੂੰ ਲੱਗਿਆ ਵੀ ਪ੍ਰੋਪਰ ਇਹਨੂੰ ਪਾਣੀ ਮਿਲ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਗੇਟ ਵਾਲ ਸਿਰਫ ਆਹ ਲੱਗੇ ਹੋਏ ਆ, ਆਹ ਜਿਵੇਂ ਗੇਟ ਵਾਲ ਲੱਗੇ ਆ, ਜਿਵੇਂ ਮੰਨ ਲਾ ਵੀ ਦੋ ਲੈਣਾ ਚਾਰ ਲੈਣਾ, ਇਹ ਤੋਂ ਚੱਲਣੀਆਂ, ਇਹਨੂੰ ਘੁਮਾ ਦੇਣਾ, ਇਹ ਚਾਲੂ ਹੋ ਜਾਣਾ।
ਹਾਂ ਹਾਂ ਚਾਚਾ, ਠੀਕ, ਫਿਰ ਸਾਰੇ। ਹਾਂ ਚਾਚਾ ਦਿਖਾ ਯਾਰ। ਠੀਕ ਆ ਠੀਕ ਆ,
ਜਦੋਂ ਇਹ ਚੱਲ ਪਿਆ, ਇਧਰੋਂ ਹੋ ਗਿਆ ਪਾਣੀ ਸਹੀ, ਤੇ ਇਹਨੂੰ ਬੰਦ ਕਰਕੇ ਆਪਾਂ ਪਿੱਛੇ ਵਾਲਾ ਖੋਲ ਲੈਣਾ।
ਸਹੀ ਆ। ਹੂੰ, ਠੀਕ ਆ।
ਵਿੱਚ ਨਹੀਂ ਵੜਨਾ, ਕੋਈ ਗਾਰੇ 'ਚ ਪੈਰ ਨਹੀਂ ਧਰਨਾ, ਕੁਛ ਨਹੀਂ, ਬਸ ਬਾਹਰੇ ਬਾਹਰ ਆਪਾਂ ਆ ਕੇ ਗੇਟ ਵਾਲ ਹੀ ਘੁਮਾਉਣੇ ਆ ਸਿਰਫ। ਤੇ ਇਹਦੇ ਨਾਲ ਬਹੁਤ ਆਪਾਂ ਨੂੰ ਜਾਣੀ ਸੁਖਾਲਾ ਹੈਗਾ ਪਾਣੀ ਲਾਉਣਾ।
ਸਾਲਾ ਊਂ ਵੀ ਯਾਰ ਕੱਲੇ ਕੱਲੇ ਆਲੂ ਨੂੰ ਪਾਣੀ ਲੱਗਦਾ ਉਹ ਨਾ ਚਾਚਾ।
ਆਲੂ ਕੱਲੇ ਕੱਲੇ ਨੂੰ ਪਾਣੀ ਲੱਗੂਗਾ, ਇਹਦੇ ਨਾਲ ਆਲੂ ਦੀ ਪੈਦਾਵਾਰ ਵੀ ਜ਼ਿਆਦਾ ਹੁੰਦੀ ਆ।
ਠੀਕ ਆ ਠੀਕ ਆ।
ਮਤਲਬ ਜ਼ਿਆਦਾ ਟੂਬਰ ਇਹਦੇ ਗਿਣਤੀ ਜ਼ਿਆਦਾ ਹੁੰਦੀ ਆ। ਆਮ ਜਿਹੜਾ ਪਾਣੀ ਆਪਾਂ ਖਾਲ ਤੇ ਲਾਉਨੇ ਆ, ਉਹਦੇ ਨਾਲੋਂ ਇਹਦੇ ਥੱਲੇ ਟੂਬਰਾਂ ਦੀ ਗਿਣਤੀ ਜ਼ਿਆਦਾ ਹੁੰਦੀ ਆ, ਤੇ ਆਲੂ ਦੀ ਕੁਆਲਿਟੀ ਵੀ ਇੱਕ ਨੰਬਰ ਬਣਦੀ ਆ।
ਹਾਂਜੀ, ਹੂੰ, ਸਹੀ ਆ। ਤੇ ਆਲੂ ਪੱਟਣ ਤੋਂ ਬਾਅਦ ਚਾਚਾ ਫਿਰ ਇਹਨੂੰ ਪ- ਪੱਟਣਾ ਪੈਂਦਾ ਹੈ?
ਇਹ ਹਾਂ, ਜਦੋਂ ਆਪਾਂ ਬੱਲ ਵਢਾਉਣੀ ਆ, ਬੱਲ ਵੱਢਣ ਵੇਲੇ ਆਪਾਂ ਇਹ ਸਿਰਫ ਆ ਪਾਈਪ ਖੋਲਣੇ ਆ, ਬਾਕੀ ਆ ਸਿਸਟਮ ਸਾਰਾ ਸਾਈਡਾਂ ਤੇ ਇਦਾਂ ਹੀ ਰਹਿ ਜਾਣਾ।
ਹਾਂਜੀ, ਠੀਕ। ਇਹ ਨਾਲੀ ਨਾਲੀ ਪੱਟ ਦੇਣੀ ਇਕੱਲੀ।
ਕੱਲੀ ਪਾਈਪ ਤੇ ਆਪਾਂ ਜਿਹੜੀਆਂ ਰਾੜਾਂ ਗੀਆਂ ਉਧਰ ਲੱਗੀਆਂ, ਆਪਾਂ ਤੈਨੂੰ ਵੀ ਦਿਖਾਉਣਾ ਵੀ ਉਹ ਰਾੜਾਂ ਇਕੱਠੀਆਂ ਕਰ ਲੈਣੀਆਂ ਤੇ ਆਹ ਪਾਈਪ ਇਕੱਠੇ ਕਰ ਲੈਣੇ ਆ।
ਹਾਂਜੀ, ਠੀਕ ਆ।
ਇਹ ਇਕੱਠੇ ਕਰਨ ਵਾਸਤੇ ਆਪਣੇ ਕੋਲੇ ਸਿਸਟਮ ਬਣਿਆ ਵਾ।
ਅੱਗੇ ਚਾਚਾ ਊਂ ਤੁਸੀਂ ਮੈਨੂੰ ਅੱਜ ਤੋਂ ਯਾਦ ਆ ਵੀ ਪੰਜ ਸੱਤ ਸਾਲ ਪਹਿਲਾਂ ਪੰਜ ਪੰਜ ਛੇ ਕਿੱਲੇ ਲਾਉਂਦੇ ਹੁੰਦੇ ਸੀ ਹਨਾ, ਹੁਣ ਤਾਂ ਤੁਸੀਂ ਵਧਾਤਾ ਕੰਮ ਯਾਰ।
ਹਾਂ, ਹੁਣ ਸਾਨੂੰ ਤੂੰ ਮੰਨ ਲਾ ਵੀ ਹੋ ਗਏ ਹੋਣਗੇ ਸੱਤ ਅੱਠ ਸਾਲ ਤਕਰੀਬਨ। ਪਹਿਲਾਂ ਦੋ ਚਾਰ ਕਿੱਲੇ ਪੰਜ ਕਿੱਲੇ ਲਾਉਂਦੇ ਸੀ, ਤੇ ਹੁਣ ਅਸੀਂ ਪੱਚੀ ਕਿੱਲੇ, ਤੇ ਆਪਣੇ ਇੱਧਰ ਦੂਜੇ ਚ ਗਗਨੇ ਹੁਣਾਂ ਵਾਲੇ ਕਰਕੇ ਸਾਡੇ ਕੋਲ ਚਾਲੀ ਪੰਤਾਲੀ ਕਿੱਲੇ ਆਲੂਆਂ ਦੇ ਹੋ ਜਾਂਦੇ ਆ।
ਹਾਂਜੀ ਹਾਂ, ਠੀਕ, ਚਾਲੀ ਪੰਤਾਲੀ ਕਿੱਲੇ ਦਾ ਚੱਲ ਕੰਮ ਵਧਿਆ ਹੀ ਆ।
ਹਾਂ, ਚਾਲੀ ਪੰਤਾਲੀ ਕਿੱਲਿਆਂ ਦਾ ਅਸੀਂ ਆਲੂਆਂ ਦਾ ਕੰਮ ਕਰਦੇ ਹਾਂ।
ਤੇ ਬਾਕੀ ਆਪਾਂ ਉਹ ਫੋਟੋ ਪਾਈ ਸੀ ਚਾਚਾ, ਦੋ ਜੋੜੇ ਜੋੜੇ ਟਰੈਕਟਰਾਂ ਦੇ ਨਵੇਂ ਕਢਾ ਕੇ ਲਿਆਂਦੇ, ਵਧਾਈਆਂ ਪਹਿਲਾਂ ਯਾਰ।
ਹਾਂ ਹਾਂ, ਨਵੇਂ, ਹਾਂ, ਸਵਾ ਵਧਾਈਆਂ।
ਉਹ ਖੜੇ ਆ ਨਾ,
ਹਾਂ, ਉਹ ਖੜੇ ਆ। ਇਹ ਦੋ ਟਰੈਕਟਰ ਆਪਾਂ ਸੋਨਾਲੀਕਾ ਕਢਾਏ ਆ,
ਸੋਨਾਲੀਕਾ ਕਢਾ ਕੇ ਲਿਆਂਦਾ, ਟਾਈਗਰ, ਸੋਨਾਲੀਕਾ ਟਾਈਗਰ ਹੈ ਨਾ।
ਟਾਈਗਰ। ਹਾਂ, ਬਹੁਤ ਵਧੀਆ ਟਰੈਕਟਰ ਆ ਗਏ, ਤੇ ਜਾਣੀ ਵਾਹਣ ਵੂਹਣ ਵਾਹੁਣ ਦਾ ਇੱਕ ਨਜ਼ਾਰਾ ਹੀ ਆ ਗਿਆ, ਕੋਈ ਦਿੱਕਤ ਨਹੀਂ ਆਈ।
ਹਾਂਜੀ ਹਾਂ, ਸਹੀ ਆ।
ਹਾਂ,
ਆ ਜਾ ਬਈ, ਉਧਰ ਵੀ ਦਿਖਾਈਏ। ਲਾਭੇ ਹੁਣੀ ਫਿਰਦੇ ਬਾਈ, ਗਗਨੇ ਹੁਣੀ ਤੇ ਜੀਤੇ ਹੁਣੀ ਹੈ, ਵਜਾਈ ਚੱਲੀ ਜਾਂਦੀ ਆ ਬਈ।
ਬਾਕੀ ਉਹ ਬਿਜਾਈ ਚੱਲੀ ਜਾਂਦੀ ਆ, ਬਿਜਾਈ ਚੱਲੀ ਜਾਂਦੀ ਆ।
ਹਾਂ
ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਸੋਹਣਾ ਕੰਮ ਚੱਲਦਾ।
ਚਾਚਾ, ਲਾਈਟ ਤਾਂ ਚੱਲ ਪਈ ਹੋਊਗੀ? ਹਾਂ, ਚੱਲੀ ਜਾਂਦੀ ਹੋਊ ਲਾਈਟ।
ਹਾਂ, ਇਹ ਹਲੇ ਚਾਹਨੇ ਲਾਉਣ ਵਾਲੀਆਂ ਰਾੜਾਂ ਆ ਹਲੇ ਪਈ ਜਾਂਦੇ ਉਹਦੇ ਨਾਲ।
ਅੱਛਾ, ਰਾੜਾ ਲਾਉਣ ਵਾਲੀਆਂ। ਹੂੰ, ਬਸ ਇੱਕ ਦੋ ਦਿਨਾਂ ਨਾਲ ਚਲਾ ਦੋਗੇ ਇਹਨੂੰ?
ਬਸ ਕੱਲ ਨੂੰ ਚਲਾ ਦਿਆਂਗੇ। ਉਧਰ ਚਲਾਤੇ ਉਹਦੇ, ਹਾਂ ਉਧਰ ਚਲਾ ਦਿੱਤੇ ਉਹ ਕਿੱਲੇ ਡੇਢ ਕਿੱਲੇ ਦੇ, ਉਸ ਗੇਟ ਵਾਲ ਚੱਲ ਪਿਆ।
ਉਧਰ ਚੱਲੀ ਜਾਂਦੇ ਹਨਾ ਉਹ ਪਰੇ। ਹਾਂ ਠੀਕ ਆ, ਠੀਕ ਆ।
ਤੇ ਹੁਣ ਜਾਣੀ ਇਦੋਂ ਬਾਅਦ ਫਿਰ ਅੱਜ ਹੁਣ ਲਾਈਟ ਆ ਗਈ, ਨਹੀਂ ਤਾਂ ਬੰਦੇ ਨੇ ਹੁਣ ਚਲਾ ਦੇਣੀ।
ਹਜੇ ਕਿੰਨਾ ਕੁ ਬਾਣ ਰਹਿ ਗਿਆ ਚਾਚਾ ਬੀਜਣ ਵਾਲਾ?
ਬੀਜਣ ਵਾਲਾ ਬਸ ਅੱਜ ਤਕਰੀਬਨ ਨਿਬੜ ਜੂ, ਨਿਬੜ ਜੂਗਾ ਸਾਰਾ ਤਕਰੀਬਨ ਬੀਜਿਆ ਜਾਊਗਾ ਫਿਰ।
ਅੱਜ ਨਿਬੜ ਜੂ ਹੈਂ। ਠੀਕ ਆ,
ਜੇ ਰਿਹਾ ਤਾਂ ਕਿੱਲਾ ਖੰਡ ਰਹੂਗਾ ਤੇ ਉਹ ਕੱਲ ਨੂੰ ਸੁਬਾਹ ਕਰ ਦਿਆਂਗੇ।
ਠੀਕ ਆ, ਠੀਕ ਆ, ਠੀਕ ਆ। ਆ ਜਾ, ਕਰੀਏ ਗੱਲ, ਲਾਭੇ ਹੁਣਾਂ ਨਾਲ ਵੀ ਕਰਾਉਣੇ ਆ। ਅੱਛਾ, ਇਹ ਕਿਹੜਾ ਚਾਚਾ ਫਿਰ ਬੀ ਕਿਹੜਾ ਇਹ?
ਇਹ ਵੀ ਹੈਗਾ ਐਮ ਥ੍ਰੀ।
ਇਹ ਮਥਰੀ ਆ।
ਹਾਂਜੀ,
ਠੀਕ ਆ, ਠੀਕ ਆ। ਇਹ ਪੈਪਸੀ ਵਾਲਿਆਂ ਦੇ ਯਾਰ
ਇਹ ਪੈਪਸੀ ਦਾ ਐਮ ਥ੍ਰੀ ਆ ਤੇ ਜਿਹੜਾ ਆ ਬੀਜਣ ਲੱਗੇ ਆ ਇਹ ਪੈਪਸੀ ਦਾ ਇਲੈਵਨ ਆ।
ਹਾਂ ਇਲੈਵਨ
ਹਾਂ
ਆਹ ਤੇ ਲਵਾਈ ਜਾਂਦਾ ਲਾਭਾ ਬਾਈ ਫੁਹਾਰਾ ਸਿਸਟਮ।
ਹਾਂ
ਕੀ ਹਾਲ ਆ ਭਰਾ?
ਠੀਕ ਹੈ ਜੀ, ਵਧੀਆ। ਤੁਸੀਂ ਦੱਸੋ ਕਿੱਦਾਂ, ਠੀਕ ਠਾਕ ਆ?
ਠੀਕ ਆ ਬਾਈ ਲਾਭੇ, ਹੋਰ?
ਵਧੀਆ ਵਧੀਆ ਹੈ ਜੀ।
ਅੱਛਾ, ਇੱਥੇ ਆ ਸਾਰੀ ਹਨਾ, ਸਾਰਾ ਸਿਸਟਮ ਇੱਥੇ ਆ।
ਹਾਂ, ਇਹਦਾ ਸਾਰਾ ਕੁਝ ਇੱਥੋਂ ਤਾਣਾ ਬਾਣਾ ਜਾਣਾਗਾ, ਇੱਥੋਂ ਮਤਲਬ ਇੱਧਰ ਨੂੰ ਚੱਲ ਜਾਣਾ, ਇੱਧਰ
ਹਾਂਜੀ।
ਹੂੰ,
ਨੂੰ ਚੱਲ ਜਾਣਾ, ਉਹ ਏਜੰਸੀ ਤੱਕ ਜਾ ਵੜਨਾ।
ਠੀਕ ਆ, ਠੀਕ ਆ,
ਤੇ ਆ ਇੱਧਰ ਨੇ ਉਹਦਾ ਚਾਲੂ ਆ।
ਠੀਕ ਆ, ਠੀਕ ਆ, ਠੀਕ ਆ। ਉਧਰੋਂ ਪਾਣੀ ਲੱਗੀ ਜਾਂਦਾ ਹਨਾ ਉਹਦਾ।
ਹਾਂ, ਉਹ ਪਰੇ ਚੱਲ ਪਿਆ।
ਉਹ ਹਾਂ ਚੱਲ ਪਏ ਸੀ।
ਹਾਂ, ਉਹ ਚਲਾਤਾ ਪਾਣੀ।
ਹੂੰ,
ਬਸ ਜਿਵੇਂ ਜਿਵੇਂ ਇੱਧਰ ਹੁਣ ਵਿਹਲੇ ਹੋਣਗੇ ਬੰਦੇ ਉਸ ਤਰ੍ਹਾਂ ਰਾੜਾਂ ਲਾ ਦਿਆਂਗੇ, ਫਿਰ ਸਾਰਾ ਹੀ ਚੱਲਦਾ ਹੋ ਜਾਣਾ ਸਿਸਟਮ।
ਹਾਂਜੀ ਹਾਂ।
ਖੁੱਬਣਾ ਨਹੀਂ ਇੱਥੇ ਓਏ, ਬਚਾ ਕੇ ਪੱਟੀ ਇਹਨੂੰ।
ਮੇਜਰ ਚਾਚਾ ਫਿਰ ਘਰੇ ਹੀ ਆ ਚਾਚਾ?
ਉਹ ਘਰੇ ਅੱਜ ਉਧਰ ਉਹ ਆਪਦੀ ਦੂਜੀ ਖੇਤੀ ਕਰਦਾ ਸੀ ਸਰੋਂ ਦੀ।
ਸਰੋਂ ਲਾਈ ਜਾਂਦਾ। ਠੀਕ ਆ।
ਹਾਂ, ਉਹਨੇ ਸਰੋਂ ਸਰੋਂ ਬੀਜੀ ਅੱਜ, ਸਰੋਂ ਬੀਜ ਕੇ ਹੁਣ ਉਹ ਚਲਿਆ ਗਿਆ ਘਰੇ।
ਨਹੀਂ ਠੀਕ ਆ। ਫਿਰ ਆਹ ਰਾੜਾ ਰੂੜਾ ਦਾ ਕੀ ਯਾਰ, ਇਹਦਾ ਕੀ ਸਿਸਟਮ ਚਾਚਾ?
ਇਹ ਕਹਿੰਦੇ ਇਹਦੇ ਵਿੱਚ ਨਾ ਸੁਰਾਖ ਹੁੰਦੇ ਆ ਉਹਦੇ ਪਾਈਪ ਦੇ ਵਿੱਚ ਕੱਢੇ ਹੋਏ, ਤੇ ਆਹ ਚੀਜ਼ ਉਹਦੇ ਵਿੱਚ ਲੱਗ ਜਾਣੀ ਆ।
ਠੀਕ ਆ, ਹਾਂ। ਅੱਛਾ,
ਆਹਾ
ਆਹ ਚੀਜ਼ ਉਹਦੇ ਵਿੱਚ ਲੱਗ ਜਾਣੀ ਆ।
ਹਾਂ, ਜਦੋਂ ਉਹਦੇ ਵਿੱਚ ਇਹ ਐਂ ਦੱਬ ਦੇਣੀ ਆ ਸੁਰਾਖ ਵਾਲੇ ਥਾਂ ਤੇ, ਏਦਾਂ ਦੱਬ ਕੇ ਹੀ ਲੱਗ ਜਾਣੀ, ਦੱਬ ਐਂ ਖਿੱਚੀ ਜਾਣੀ ਇਹ ਬਸ।
ਠੀਕ ਆ। ਅੱਛਾ, ਇਹਨੇ ਸਾਰੇ ਪਾਸੇ ਨੂੰ ਮਾਰਨਾ ਫਿਰ।
ਇਹਨੇ ਆਹ ਚੀਜ਼ ਘੁੰਮਦੀ ਆ ਇਹਦੀ।
ਠੀਕ ਆ, ਘੁੰਮੀ ਆ। ਹਾਂ
ਹਾਂ, ਆਹ ਜਦੋਂ ਘੁੰਮੂਗੀ ਇਹਦੇ ਨਾਲ ਪਾਣੀ ਇਹਨੇ ਚਾਰ ਸਫੇਰੇ ਜਾਣੀ ਅੱਧ ਤੱਕ ਉਹਨੇ ਮਤਲਬ ਇੱਥੇ ਆਉਣਾ, ਇਹਨੇ ਅੱਧ ਤੱਕ ਉਧਰ ਨੂੰ ਜਾਣਾ।
ਹਾਂ। ਠੀਕ। ਕਿੰਨੇ ਫਰਕ ਨਾਲ ਲੱਗਿਆ ਹੋਇਆ, ਕਿੰਨਾ ਪਾਇਆ ਚਾਚਾ ਫਿਰ ਇੱਕ ਨਾਲ ਤੋਂ ਇੱਕ ਨਾਲ?
ਇਹ ਤੀਹ ਫੁੱਟ ਦਾ ਵਾਇਆ ਇਹਦਾ।
ਠੀਕ ਆ,
ਹਾਂ, ਫੁਹਾਰੇ ਤੋਂ ਫੁਹਾਰਾ ਤੀਹ ਫੁੱਟ, ਜਾਣੀ ਪੰਦਰਾਂ ਫੁੱਟ ਇੱਕ ਸਾਈਡ ਕਵਰ ਕਰਦੀ ਆ, ਪੰਦਰਾਂ ਉਧਰਲੀ ਕਰੂਗੀ।
ਠੀਕ, ਹਾਂ ਠੀਕ, ਹਾਂਜੀ ਠੀਕ ਆ। ਫੁਹਾਰੇ ਤੋਂ ਫੁਹਾਰਾ ਉਹਦਾ ਪਾਣੀ ਨਾਲ ਪਾਣੀ ਮੈਚ ਕਰੂ ਮਿਲੂਗਾ।
ਹਾਂ ਹਾਂ ਹਾਂ, ਤੀਹ ਫੁੱਟ ਦਾ ਇਹਦਾ ਫਾਸਲਾ ਹੁੰਦਾ। ਤੇ ਆਹ ਗੇਟ ਵਾਲਾ ਤੋਂ ਅਲੱਗ-ਅਲੱਗ, ਜਿਵੇਂ ਹੁਣ ਦੋ ਲਾਈਨਾਂ ਉਧਰ ਚੱਲਦੀਆਂ, ਉਹ ਪਰੇ ਚੱਲਦੀਆਂ, ਤੇ ਐਦੂ ਆਹ ਬੰਦ ਆ।
ਹੂੰ, ਹਾਂ
ਜਦੋਂ ਆਹ ਖੋਲਾਂਗੇ ਆਪਾਂ, ਕੁਛ ਲੈਣਾ ਇੱਧਰ ਕੋਠੀ ਦੀ ਪਰਲੀ ਸਾਈਡ ਚੱਲਣੀ ਹੈ।
ਹਾਂ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਜਾਣੀ ਇਹ ਤਿੰਨ ਹਿੱਸਿਆਂ ਦੇ ਵਿੱਚ ਚੱਲਦੀਆਂ।
ਹੂੰ,
ਤਿੰਨ ਪਾ ਇੱਥੇ ਚੱਲਦੇ ਆ ਇਹ, ਜਿਵੇਂ ਇੱਕ ਚਲਾਤਾ ਦੋ ਬੰਦ ਆ, ਤੇ ਉਹ ਜਿਹੜਾ ਜਿਵੇਂ ਜਿਵੇਂ ਇਧਰੋਂ ਗਿੱਲਾ ਹੋਈ ਜਾਊ ਤੇ ਇਹਨੂੰ ਆਪਾਂ ਬੰਦ ਇਧਰੋਂ ਬੰਦ ਕਰ ਦੇਣਾ, ਇਧਰ ਨੂੰ ਖੋਲ ਦੇ ਜਾਣਾ।
ਠੀਕ ਹੈ ਚਾਚਾ। ਹਾਂ, ਫਿਰ ਲੀਕੇਜ ਲੂਕੇਜ ਦੀ ਨਹੀਂ ਪ੍ਰੋਬਲਮ ਆਉਂਦੀ ਯਾਰ ਚਾਚਾ?
ਨਾ ਨਾ ਨਾ, ਕੇਰਾਂ ਬਸ ਇੱਕ ਦਿਨ ਫਿੱਟ ਕਰਨ ਦਾ।
ਹੈ
ਹੁਣ ਕੇਰਾਂ ਸਾਰੇ ਫੁਹਾਰਿਆਂ ਤੇ ਨਿਗਾਹ ਵੱਜ ਜਾਣੀ ਹੈ ਹਨਾ, ਵੀ ਕੋਈ ਕਿਸੇ ਪਾਸੋਂ ਖੜਾ ਜਾਂ ਘੁੰਮਦਾ ਨਹੀਂ ਜਾਂ ਨਿਊਜ਼ਲ ਬੰਦ ਆ, ਉਹਨੂੰ ਖੋਲ ਕੇ ਆਪੇ ਹੀ ਸੂਈ ਸਾਈ ਨਾਲ ਕਰ ਲਈਦਾ ਸੀ।
ਹਾਂ ਹਾਂ ਹਾਂ, ਸਹੀ ਆ। ਜਿਵੇਂ ਉਹ ਪਈਆਂ ਪੁਈਆਂ ਤੇ ਉਹਦਾ ਇੱਕ ਸਾਈਡ ਤੇ ਕਈ ਕੋਈ ਸੰਦ ਸੁੰਦ ਮਾਰੇ ਫਿਰ ਤਾਂ ਕੋਈ ਦਿੱਕਤ ਤਾਂ ਹੈ ਨਹੀਂ ਉਹਦੀ?
ਨਹੀਂ ਨਹੀਂ, ਉਹ ਆਪਣੇ ਸਾਈਡ ਤੇ ਲਾਈਵ ਹੈ ਨਾ, ਪਈ ਤੇ ਪਈ ਆਪਣੀ ਖੁੱਲੀ ਬਹੁਤ ਛੱਡੀ ਆ।
ਠੀਕ ਹੈ ਚਾਚਾ। ਹਾਂ ਹਾਂ, ਨਹੀਂ ਨਹੀਂ, ਉਹ ਪਹਾ ਹੀ ਆ, ਪਹੀ ਕਾਹਦੀ ਆ।
ਤੇ ਹਾਂ, ਉਹ ਮਤਲਬ ਉਹ ਇੱਕ ਸਾਈਡ ਤੇ ਆ ਗਏ।
ਹਾਂ,
ਆਪਾਂ ਨੂੰ ਹੁਣ ਪਤਾ, ਆਪਾਂ ਆਪ ਹੀ ਸੰਦ ਚਲਾਉਣੇ ਆ ਇੱਥੇ, ਆਪਾਂ ਨੂੰ ਪਤਾ ਹੀ ਆ ਵੀ ਕਿੱਥੇ ਫੁਹਾਰੇ ਆ।
ਸਹੀ ਗੱਲ ਆ।
ਤੇ ਉਹ ਕਈ ਕਿਤੇ ਹਨੇਰੇ ਸਵੇਰੇ ਤੇ ਕੀ ਇੱਕ ਅੱਧਾ ਕਰੀ ਇਹਦੀ ਹੋ ਵੀ ਜਾਂਦਾ, ਤੇ ਨਹੀਂ ਤਕਰੀਬਨ ਆਪਾਂ ਨੂੰ ਪਤਾ ਹੈਗਾ, ਉਸ ਉਸ ਹਿਸਾਬ ਨਾਲ ਫਿਰ ਇਹਦੀ ਬਚਤ ਕਰ ਲਈਦੀ ਆ।
ਹੂੰ, ਸਾ ਨਹੀਂ ਠੀਕ ਆ। ਉਹ ਫਿਰ ਜੇ ਮਾੜਾ ਮੋਟਾ ਹੋ ਜੇ ਤੇ ਆਪ ਹੀ ਠੀਕ ਕਰ ਲੈਂਦੇ ਕਿ ਉਹ ਬੰਦੇ ਆਉਂਦੇ ਆ ਉਹ?
ਹਾਂ, ਆਪ ਹੀ, ਆਪ ਆਪ, ਨਹੀਂ ਨਹੀਂ, ਆਪ ਹੀ, ਆਪ ਹੀ।
ਠੀਕ ਹੈ।
ਉਹਦਾ ਵੱਢ ਕੇ ਜੋੜ ਲੱਗ ਜਾਂਦਾ ਨਾ ਥੱਲਿਓਂ, ਜਿੱਥੋਂ ਮਤਲਬ ਟੁੱਟ ਗਿਆ ਉੱਥੋਂ ਵੱਢ ਕੇ ਉੱਪਰ ਪੈਪ ਪਾ ਕੇ ਤੇ ਆਪਾਂ ਸਾਗਟ ਪਾ ਦੇਣਾ।
ਹਾਂ, ਸਹੀ ਆ। ਆ ਜਾ ਹੁਣ ਉਹ ਉੱਥੇ ਚੱਲਦੇ ਆ ਚਾ, ਉਧਰ ਜੀਤਾ ਆਊਗਾ, ਜੀਤੇ ਨਾਲ ਗੱਲਬਾਤ ਕਰਨੀ ਆਪਾਂ ਥੋੜੀ ਗਗਨੇ ਤੇ ਜੀਤੇ ਨਾਲ।
ਚੱਲ ਹਾਂ
ਮੇਰੇ ਕਈ ਦਿਨਾਂ ਦਾ ਦਿਲ ਦਿਮਾਗ 'ਚ ਸੀ ਯਾਰ ਬਈ ਚਾਚੇ ਹੁਣਾਂ ਕੋਲ ਚੱਲ ਕੇ ਆਉਣਾ, ਵੀਡੀਓ ਪਾ ਕੇ ਆਉਣੀ ਆ ਉਹਨਾਂ ਦੀ।
ਹਾਂ, ਹੋਰ ਯਾਰ ਅਸੀਂ ਵੀ ਡੀਕਦੇ ਸੀਗੇ ਵੀ ਚਾਈਨਾ ਕਿੱਦੇ ਆਊਗਾ। ਆਹ ਆਹ ਟੁੱਟ ਗਿਆ ਸੀਗਾ ਚੈਨੇ, ਆਹ ਪੈਪ ਇੱਥੋਂ ਟੁੱਟ ਗਿਆ ਸੀਗਾ, ਤੇ ਫਿਰ ਇੱਥੋਂ ਹਾਂ ਬਸ ਇਹਦਾ ਸਾਗਟ ਬਣਾ ਕੇ ਪੈਪ ਹੀ ਗਰਮ ਕਰਕੇ ਚੜਾਤਾ ਤੇ ਉੱਤੇ ਜੋੜ ਲਾ, ਕੁਛ ਵੀ ਨਹੀਂ ਹੁਣ ਸੁਣਾਉਂਦੇ ਆ।
ਹਾਂਜੀ ਹਾਂ, ਠੀਕ ਆ ਚਾਚਾ। ਤੇ ਫਿਰ ਇਹ ਸ਼ਾਇਦ ਦੁਬਾਰਾ ਜੋੜ ਲਾਇਆ? ਠੀਕ, ਹੁਣ ਨਹੀਂ ਲੀਕ ਹੁੰਦਾ? ਬਸ ਠੀਕ। ਨਹੀਂ ਸਹੀ ਆ
ਹਾਂ, ਇਹ ਆ ਮੇਨ ਲਾਈਨ ਦੇ ਵਿੱਚੋਂ ਹੀ ਇੱਧਰਲੇ ਚੱਲਦੇ ਆ,
ਬਈ ਤਾਮ। ਠੀਕ ਆ।
ਇਹਨੀ ਵੀ ਲਾਈਨ ਇੱਕੋ ਹੀ ਆ ਗਈ ਇਹਨਾਂ ਦੀ।
ਉਹ ਤਾਮਾ ਜਾਮਾ ਵੱਡਾ ਚਾਚਾ ਯਾਰ ਹਨਾ,
ਹਾਂ, ਮੈਨੂੰ ਹੈ ਸੁੱਖ ਬਹੁਤ ਆ।
ਸੁੱਖ ਬਹੁਤ ਆ। ਹਾਂ,
ਹਾਂ, ਵੀ ਕੇਰਾ ਫਿਟਿੰਗ ਦਾ ਹੀ ਹੈ ਇਹਦਾ, ਫਿਟਿੰਗ ਦੇ ਵਿੱਚ ਹਲੇ ਅਸੀਂ ਇੱਧਰ ਸਾਰੇ ਬੀਜੀ ਆ, ਜਦੋਂ ਮਤਲਬ ਅਸੀਂ ਆਪ ਸਾਰੇ ਲੱਗ ਜਾਈਏ ਤਾਂ ਸਾਡਾ ਦਿਹਾੜੀ ਦਾ ਕੰਮ ਹੀ ਆ।
ਠੀਕ ਆ। ਤੇ ਐ ਯਾਰ ਚਾਚਾ ਮਿੱਟੀ ਮੁੱਟੀ ਨਹੀਂ ਲਾਉਣੀ ਪੈਂਦੀ ਹੈ ਨਾ, ਅੱਗੇ ਤਾਂ ਲੋਕ ਲਾਉਂਦੇ।
ਕੁਛ ਵੀ ਨਹੀਂ, ਮਿੱਟੀ ਮੁੱਟੀ ਕਿਹਨੇ ਲਾਉਣੀ ਆ?
ਹਾਂ
ਬਾਟੀ ਜਿਹਨੇ ਵਧੀਆ ਬਣਾ ਲਓ ਯਾਰ, ਮਿੱਟੀ ਲਾ ਕੇ ਤਾਂ ਦੁਬਾਰੇ ਮਿੱਧਣ ਵਾਲਾ ਕੰਮ।
ਹਾਂ ਯਾਰ, ਖੰਡ ਵਰਗੇ ਬਣੇ ਪਏ ਆ ਬਾਣ ਯਾਰ ਹਨਾ ਯਾਰ, ਕੀ ਦੇਖ ਕਿੰਨੇ ਸੋਹਣੇ ਬਣੇ ਵੇ ਯਾਰ ਗਗਨੇ।
ਹਾਂ, ਵੱਟ ਵਧੀਆ ਬਣਦੀ ਆ, ਵੀ ਬਾਹਣ ਦੀ ਬਾਹ ਹੋਈ ਸੋਹਣੀ ਹੋਈ ਹੋਵੇ ਤੇ ਮਸ਼ੀਨ ਦੀ ਵੱਟ ਵਧੀਆ ਬਣੀ ਹੋਵੇ
ਹੂੰ, ਸਹੀ ਗੱਲ ਹੈ ਚਾਚਾ।
ਤੇ ਮਿੱਟੀ ਲਾਉਣ ਦੀ ਤਾਂ ਲੋੜ ਹੀ ਨਹੀਂ ਰਹਿਣੀ। ਆ ਹੁਣ ਤੇਰੇ ਸਾਹਮਣੇ ਆ, ਦੇਖ ਲੈ ਵੱਟਾਂ ਕਿੰਨੀਆਂ ਸੋਹਣੀਆਂ ਬਣੀਆਂ ਪਈਆਂ।
ਹੋ ਜਾਂਦਾ ਜੀ। ਇਹਨੇ ਸਿਰਾ ਕਰਾਇਆ ਪਿਆ ਯਾਰ। ਹੋਰ ਬਈ ਗਗਨੇ ਕੀ ਹਾਲ ਨੇ?
ਬਹੁਤ ਵਧੀਆ, ਬਹੁਤ ਵਧੀਆ ਚੈਨ, ਤੂੰ ਦੱਸ।
ਠੀਕ ਆ? ਨਹੀਂ ਠੀਕ ਆ ਯਾਰ, ਕਿਸਾਨੀ ਬਈ ਸਿਰੇ ਆ।
ਆ ਲਾ ਲਾ
ਉਹ ਵਾਜੀ ਤੇ ਹੁਣ ਨਾ ਕਰਦੇ ਗੱਲ ਚਾਚਾ, ਆ ਜਾ ਆਉਣ ਦੇ।
ਆ ਮੈਂ ਲਗਾ
ਗਗਨੇ ਬਸ ਅੱਜ ਨਿਬੜ ਜੂ ਬਾਈ ਸਾਰਾ ਹਨਾ?
ਹਾਂ ਬਈ, ਅੱਜ ਨਿਬੇੜ ਦਿਆਂਗੇ ਸਾਰਾ, ਬਸ ਖਿੱਚਤਾ ਕੰਮ।
ਠੀਕ ਹੈ।
ਥੋੜਾ ਵੀ ਲੇਟ ਹੋ ਗਿਆ, ਨਹੀਂ ਤਾਂ ਹੁਣ ਬਹੁਤ ਟਾਈਮ ਨਾਲ ਵਿਹਲੇ ਹੋ ਜਾਂਦੇ।
ਨਹੀਂ ਸਹੀ ਆ।
ਹਾਂ ਹਾਂ, ਇਹ ਤਾਂ ਹੈ ਬਾਈ। ਚੱਲ ਇੱਕ ਰੁੱਤ ਵਧੀਆ ਯਾਰ ਰੱਖੀ ਹਨਾ, ਮੌਸਮ ਬਹੁਤ
ਹਾਂ, ਮੌਸਮ ਸੋਹਣਾ ਬਾਈ।
ਨਹੀਂ ਕਹਿੰਦੇ ਜਿਹੜਾ ਆਲੂ ਆਲੂਆਂ ਦੀ ਬਿਜਾਈ ਵਾਲਾ ਮੌਸਮ ਆ ਤਾਂ ਉਹ ਆ ਸਹੀ ਆ।
ਸੋਹਣਾ ਯਾਰ ਚਾਚਾ ਯਾਰ ਕੇ। ਹਾਂਜੀ ਹਾਂ, ਸਹੀ ਆ ਸਹੀ ਆ ਚਾਚਾ।
ਪਿਛਲੀ ਵਾਰ ਵੀ ਸਾਡੇ ਆਲੂ ਲੇਟ ਹੋ ਗਏ ਸੀ, ਜਾਣੀ ਗੇਤਿਆਂ ਨਾਲੋਂ ਵੱਧ ਝਾੜ ਦਿੱਤਾ
ਹਾਂਜੀ। ਨਹੀਂ ਫਿਰ ਉਹ ਯਾਰ
ਸਾਡੇ ਲੇਟ ਸੀਗੇ।
ਲੇਟ ਆਲੂ।
ਗਰਮੀ 'ਚ ਪਟਾਕਾ ਮਾਰਦੇ ਚਾਚਾ ਹਨਾ ਆਲੂ।
ਹਾਂ, ਗਰਮੈਸ਼ ਦੇ ਵਿੱਚ ਨਾ ਆਲੂ ਜਿਵੇਂ ਕਹਿ ਲਾ ਹਰਾ ਹੋ ਜਾਊਗਾ ਤੇ ਉਹ ਟਿੰਗ ਜੀ ਕੱਢ ਜਾਂਦਾ।
ਹਾਂ ਸਹੀ ਗੱਲ ਆ।
ਤੇ ਜਿਹੜਾ ਆਹ ਮੌਸਮ ਆ ਹੁਣ ਇਹ ਬਹੁਤ ਵਧੀਆ ਬਿਜਾਈ ਵਾਲਾ,
ਹਾਂ ਸਹੀ ਗੱਲ ਆ।
ਵੀ ਦਿਨੇ ਗਰਮੀ ਆ, ਮਾੜੀ ਧੁੱਪ ਆ, ਰਾਤ ਸ਼ਾਮ ਨੂੰ ਠੰਡ ਹੋ ਜਾਂਦੀ ਆ।
ਹਾਂ ਅੱਛਾ,
ਦੋਨੇ ਤਾਂ ਜਾਣੀ ਟੈਂਪਰੇਚਰ ਸਹੀ ਆ।
ਆ ਆਉਂਦਾ ਜੀਤੇ ਨਾਲ ਕਰਦੇ ਆ ਗੱਲ ਗਗਨਿਆ। ਆ ਲਾਈ ਬਾਈ ਮੈਕ ਉਹਦੇ ਗਗਨ ਜੀਤੇ ਤੇ।
ਉਹ ਰੋਕ ਲਾ ਬਈ ਮੈਂਬਰ ਸਾਹਿਬ,
ਹੋਰ ਵੀ ਮੈਂਬਰ ਸਾਹਿਬ
ਹਾਂਜੀ, ਵਧੀਆ ਵਧੀਆ, ਠੀਕ ਠਾਕ, ਵਧੀਆ, ਤੁਸੀਂ
ਠੀਕ ਆ? ਮੈਂ ਜੀਤੇ ਦੀ ਵੀਡੀਓ ਬਣਾ ਕੇ ਆਉਣੀ ਅੱਜ ਆਲੂ ਬੀਜ ਦੇ ਦੀ।
ਠੀਕ ਆ। ਸਾਡੇ
ਹਾਂ ਨਿਬੜ ਜੂ ਅੱਜ ਹਨਾ।
ਬਸ ਚੱਲੀ ਜਾਂਦੀ। ਹਾਂ, ਨਿਬੜ ਜੂ ਅੱਜ, ਨਿਬੜ ਬਸ ਜਿਹੜਾ ਥੋੜਾ ਘਣਾ ਰਹਿ ਗਿਆ ਉਹ ਕੱਲ ਨੂੰ ਨਿਬੜ ਜੂ ਬਸ, ਕੱਲ ਨੂੰ ਜਾਣੀ ਸਾਰਾ ਨਿਬੜ ਜੂਗਾ।
ਚੱਲ ਵਧੀਆ ਵਧੀਆ ਬਾਈ। ਹਾਂ ਨਹੀਂ ਨਹੀਂ, ਬਾਣ ਬੂਣ ਬਹੁਤ ਸੋਹਣਾ ਬਣਿਆ ਵਾ ਯਾਰ, ਆਹ ਸਿੱਧੀਆਂ ਸਿੱਧੀਆਂ ਵੱਟਾਂ ਹੈ।
ਹੈਂ, ਬਾਹਣ ਦਾ ਫਿਰ ਆਏ ਆ, ਬਾਹਣ ਬਣਾਉਣਾ ਪੈਂਦਾ।
ਹਾਂ ਨਹੀਂ ਸਹੀ ਗੱਲ ਆ, ਵੱਡੇ ਟਰੈਕਟਰ ਫੋਰ ਬਾਈ ਫੋਰ ਬਣ ਜਾਂਦਾ।
ਹਾਂ, ਫੇਰ ਹੀ ਆ। ਹਾਂ, ਬਾਹਣ ਬਣੂਗਾ ਤਾਂ ਵੱਟ ਬਣੂਗੀ।
ਹੂੰ, ਵੱਟ ਬਣੂਗੀ, ਸਹੀ ਗੱਲ ਆ, ਇਹ ਤਾਂ ਹੈ ਬਾਈ।
ਹਾਂ,
ਪਰ ਪਾਣੀ ਪੂਣੀ ਸੌਖਾ ਲੱਗ ਜਾਂਦਾ ਯਾਰ।
ਪਾਣੀ ਦਾ ਹਾਂ ਫੁਹਾਰੇ ਲੱਗੇ ਆ ਬਾਈ, ਪਾਣੀ ਦਾ ਹੁਣ ਫੁਹਾ- ਫੁਹਾਰੇ ਕਾ ਦੇਣੇ ਆ ਬਸ, ਉਹਨਾਂ ਨਾਲ ਹੀ ਆ।
ਹੂੰ ਠੀਕ ਆ।
ਹਾਂ
ਇਹ ਕਿ ਦੱਸਦਾ ਚਾਚਾ, ਕਹਿੰਦਾ ਚਾਲੀ ਪੰਤਾਲੀ ਕਿੱਲੇ ਲਾ ਤੇ ਯਾਰ।
ਹਾਂ ਹਾਂ ਹਾਂ, ਚਾਲੀ ਪੰਤਾਲੀ ਕਿੱਲੇ ਲਾ।
ਹੂੰ ਵਧੀਆ ਵਧੀਆ ਗੱਲ ਆ।
ਹਾਂ।
ਇਹ ਜੀਤਾ ਤਖਤੂਪੁਰਾ ਮੈਂਬਰ ਸਾਹਿਬ। ਮੇਜਰ ਚਾਚਾ ਨਹੀਂ ਹਜੇ ਆਇਆ, ਮੇਜਰ ਚਾਚਾ ਵੀ ਦਿਖਾਉਣਾ ਸੀ ਨਹੀਂ ਬਾਅਦ ਚ ਵੀਡੀਓ ਦੇ।
ਉਹ ਮਾਸਟਰ ਦੇ ਨਾਲ ਲੱਗਾ ਨੂੰ
ਹਾਂ ਉਹ ਮਾਸਟਰ ਨਾਲ ਗਿਆ ਵਾ।
ਅੱਗੇ ਖੰਭੇ ਕੋਲੇ ਕੀ ਹੋ ਗਿਆ ਸੀ ਓਏ? ਖੰਭੇ ਕੋਲੇ ਲੱਗ ਗਈ ਸੀ ਮਸ਼ੀਨ,
ਓਏ ਉਹ ਲਿਆਈ ਬਾਈ, ਉਹ ਤੋਂ ਮੈਕ ਫੜ ਲਈ।
ਭੈਣ ਦੇ ਨੇ ਆਹ ਤੇ ਲਾ ਦੇ ਮੇਰੇ ਸਾਲੇ ਅੰਨੇ ਆ ਬਈ।
ਵੀ ਸਾਈਜ਼ ਬਹੁਤ ਸੋਹਣਾ ਨਾ।
ਆਪ ਹੋ ਜਾ ਕਰੋ, ਉਹਨੂੰ ਸੰਡੇ ਨੂੰ ਨਾ ਮਸ਼ੀਨ ਤੇ ਖੜਾਇਆ ਕਰੋ, ਉਹਦਾ ਬੱਟ ਮਹਿਕਮਾ ਭੈਣ ਦਾ।
ਬੱਟ ਤਾਂ ਚਿਣ ਦੀ ਤੁਰੀ ਜਾਂਦੀ ਆ।
ਨਹੀਂ ਨਹੀਂ ਪੂਰੀ ਯਾਰ, ਹੁਣ ਯਾਰ ਤਾਂ ਹੀ ਤਾਂ ਲੋੜ ਨਹੀਂ ਯਾਰ ਚਾਚਾ ਮਿੱਟੀ ਲਾਉਣ ਦੀ ਵੱਟਾਂ ਨੂੰ ਹਨਾ।
ਨਾ ਨਾ, ਮਿੱਟੀ ਅਸੀਂ ਚਾਹਨੇ ਲਾਈ ਨਹੀਂ ਕਦੇ ਵੀ ਜਮੀ, ਜਿਉਂ ਆਲੂ ਲਾਉਣ ਲੱਗਿਆ ਪਹਿਲਾਂ ਲਾਉਂਦੇ ਸੀਗੇ ਉਦੋਂ।
ਹੂੰ ਪਹਿਲਾਂ ਲੋਕ ਲਾਉਂਦੇ ਸੀ ਯਾਰ ਚਾਚਾ। ਹਾਂ ਹਾਂ ਹਾਂ
ਉਦੋਂ ਪਤਾ ਕੀ ਸੀ ਚਾਹਨੇ, ਸਾਧਨ ਉਹੇ ਜਿਹੇ ਸੀ, ਟਰੈਕਟਰ ਸੀਗੇ ਮਾੜੇ ਤੇ ਵਾਹ ਬੁਆਈ ਨਹੀਂ ਸੀ ਹੁੰਦੀ ਬਾਣਾ ਦੀ।
ਹਾਂ ਸਹੀ ਗੱਲ ਆ, ਇਹ ਤਾਂ ਹੈ ਯਾਰ ਚਾਚਾ।
ਜਿਵੇਂ ਮੰਨ ਲਾ ਵੀ ਵੱਡੇ ਟਰੈਕਟਰ ਆ ਹੁਣ, ਇਹ ਤਾਂ ਡਲੀ ਨਹੀਂ ਛੱਡਦੇ, ਰੂਟਾਵੇਟਰਾਂ ਦਾ ਪ੍ਰਬੰਧ ਉਦੋਂ ਹੈ ਨਹੀਂ ਸੀਗਾ।
ਹੂੰ ਹਾਂ ਗੱਲ ਪੱਕੀ ਆ।
ਤੇ ਹੁਣ ਨਾਲ ਦੀ ਨਾਲ ਰੂਟਾਵੇਟਰ ਚੱਲੀ ਜਾਂਦਾ, ਡਲੀ ਮਰੀ ਜਾਂਦੀ ਆ।
ਹੂੰ
ਤੇ ਉਹਦੇ ਨਾਲ ਹੁਣ ਬਾਣ ਜਦੋਂ ਵਧੀਆ ਬਣਿਆ ਵਾ ਤਾਂ ਬੱਟ ਆਟੋਮੈਟਿਕ ਹੀ ਵਧੀਆ ਬਣਨੀ ਆ।
ਇਹ ਤਾਂ ਹੈ ਯਾਰ ਚਾਚਾ, ਸਹੀ ਗੱਲ ਆ।
ਹਾਂ, ਬਾਕੀ ਉਦੋਂ ਲੋਕ ਥੋੜਾ ਜਿਹਾ ਡੀਜ਼ਲ ਡੂਜ਼ਲ ਦੀ ਵੀ ਕਿਰਸ ਕਰਦੇ ਸੀ।
ਕਰਦੇ ਸੀ ਕਰਦੇ ਸੀ।
ਹਾਂ, ਤੇ ਹੁਣ ਤਾਂ ਐ ਵੀ ਕੋਈ ਨਾ ਡੀਜ਼ਲ ਐ ਕਹੀਦਾ ਹੋਰ ਸੌ ਲੀਟਰ ਮੱਚ ਜੂ, ਬਾਣ ਨਾ ਮਾੜਾ ਬਣੇ।
ਹੂੰ ਮਾਰ ਨਾ ਮਾੜਾ ਬਣੇ,
ਹਾਂ, ਬਾਣ ਵਧੀਆ ਬਣਿਆ ਵਾ ਤਾਂ ਤਾਂ ਹੀ ਫਿਰ ਵੱਟ ਵਧੀਆ ਬਣਨੀ ਆ।
ਸਹੀ ਗੱਲ।
ਚਲ ਉੱਗਣ ਉੱਗਣ ਚ ਵਧੀਆ ਹੁੰਦੇ ਯਾਰ।
ਬਾਕੀ ਹੌਲੀ ਹੌਲੀ ਤਜਰਬੇ ਚ ਇਹਨੇ ਜਿਵੇਂ ਕਹਿ ਲਾ, ਜਿਵੇਂ ਜਿਵੇਂ ਬੰਦਾ ਕੰਮ 'ਚ ਪੈਂਦਾ ਤਜਰਬਾ ਆਉਂਦਾ ਜਾਂਦਾ।
ਹਾਂ ਹਾਂਜੀ ਹਾਂ, ਸਹੀ ਗੱਲ ਹੈ।
ਆਲੂ ਡੂੰਘੇ ਉਸੇ ਦਾ ਪਤਾ ਲੱਗਦਾ ਰਹਿੰਦਾ ਵੀ ਕਿੰਨੀ ਮਿੱਟੀ ਪਾਉਣੀ ਆ, ਕਿੰਨੀ ਦੂਰ ਦਾਣਾ ਸਿੱਟਣਾ।
ਹੂੰ, ਸਹੀ ਗੱਲ ਹੈ। ਬਸ ਫਿਰ ਮੇਲੇ ਵੇਲੇ ਫਿਰ ਕੰਮ ਸਟਾਰਟ ਫਿਰ ਪੱਟਣ ਦਾ ਹਨਾ।
ਹਾਂ, ਬਸ ਮੇਲੇ ਵੇਲੇ ਬੱਲ ਬੁੱਲ ਵੱਢਣ ਦਾ ਚੱਲ ਪੈਂਦਾ।
ਹੂੰ, ਚਲੋ ਠੀਕ ਆ ਜੀ।
ਠੀਕ ਆ ਚੈਨੇ, ਧੰਨਵਾਦ ਪੁੱਤਰਾ।
ਓਕੇ ਜੀ, ਓਕੇ। ਠੀਕ ਹੈ ਚਾਚਾ।
ਇਹ ਆ ਸਾਡਾ ਨਵੇਂ ਬਾਬੇ।